ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਉੜੀ ਮਹੱਲਾ ਪੰਜਵਾਂ। ਕਣ ਬਿਨਾ ਜੈਸੇ ਥੋਥਰ ਤੁਖਾ, ਨਾਮ ਬਿਹੂਨ ਸੂਨੇ ਸੇ ਮੁਖਾ। ਹਰਿ ਹਰਿ ਨਾਮ ਜਪਹੁ ਨਿਤ ਪ੍ਰਾਣੀ, ਨਾਮ ਬਿਹੂਨ ਤ੍ਰਿਗੁ ਦੇਹ ਬਿਗਾਨੀ। ਰਹਾਉ। ਨਾਮ ਬਿਨਾ ਨਾਹੀ ਮੋਖੇ ਭਾਗੁ, ਭਰਤ ਬਿਹੂਨ ਕਹਾ ਸੁਹਾਗੁ। ਨਾਮ ਬਿਸਾਰੇ ਲੱਗੈ ਅਨ ਸੁਆਏ, ਤਾ ਕੀ ਆਸ ਨ ਪੂਜੈ ਕਾਇ। ਕਰ ਕਿਰਪਾ ਪ੍ਰਭ ਆਪਣੀ ਦਾਤੇ, ਨਾਨਕ ਨਾਮ ਜਪੈ ਦਿਨ ਰਾਤੇ। ਗਉੜੀ ਮਹੱਲਾ ਪੰਜਵਾਂ। ਤੂੰ ਸਮਰੱਥ ਤੂੰ ਹੈ ਮੇਰਾ ਸੁਆਮੀ, ਸਭ ਕਿਛੁ ਤੁਮ ਤੇ ਤੂੰ ਅੰਤਰ ਜਾਮੀ। ਪਾਰ ਬ੍ਰਹਮ ਪੂਰਨ ਜਨ ਓਟ, ਤੇਰੀ ਸਰਣੇ ਉਧਰ ਹੈ ਜਨ ਕੋਟੇ। ਰਹਾਉ। ਜੇਤੇ ਜੀਅ ਤੇਤੇ ਸਭੇ ਤੇਰੇ, ਤੁਮਰੀ ਕਿਰਪਾ ਤੇ ਸੂਖ ਕਨੇਰੇ। ਜੋ ਕਿਛੁ ਵਰਤੈ ਸਭ ਤੇਰਾ ਭਾਣਾ, ਹੁਕਮ ਬੁਝੈ ਸੋ ਸੱਚ ਸਮਾਣਾ।
ਕਰ ਕਿਰਪਾ ਦੀਜੈ ਪ੍ਰਭ ਦਾਨ, ਨਾਨਕ ਸਿਮਰੈ ਨਾਮ ਨਿਧਾਨ। ਗਉੜੀ ਮਹੱਲਾ ਪੰਜਵਾ। ਤਾ ਕਾ ਦਰਸ ਪਾਈਐ ਵਡ ਭਾਗੀ, ਜਾ ਕੀ RAM ਨਾਮੇ ਲਿਵ ਲਾਗੀ। ਜਾ ਕੈ ਹਰਿ ਵਸਿਆ ਮਨ ਮਾਹੀ, ਤਾ ਕਉ ਦੁਖ ਸੁਪਨੈ ਭੀ ਨਾਹੀ। ਰਹਾਉ। ਸਰਬ ਨਿਧਾਨ ਰਾਖੇ ਜਨ ਮਾਹੇ, ਤਾ ਕੈ ਸੰਗੇ ਕਿਲ ਵਿਖ ਦੁਖ ਜਾਹੇ। ਜਨ ਕੀ ਮਹਿਮਾ ਕਥੀ ਨ ਜਾਏ, ਪਾਰ ਬ੍ਰਹਮ ਜਨੁ ਰਹਿਆ ਸਮਾਏ। ਕਰ ਕਿਰਪਾ ਪ੍ਰਭ ਬਿਨਉ ਸੁਨੀਜੈ, ਦਾਸ ਕੀ ਧੂਰ ਨਾਨਕ ਕਉ ਦੀਜੈ। ਗਉੜੀ ਮਹੱਲਾ ਪੰਜਵਾ। ਹਰਿ ਸਿਮਰਤ ਤੇਰੀ ਜਾਏ ਬਲਾਏ, ਸਰਬ ਕਲਿਆਣ ਵਸੈ ਮਨ ਆਏ। ਭਜੁ ਮਨ ਮੇਰੇ ਏਕੋ ਨਾਮ, ਜੀ ਤੇਰੇ ਕੈ ਆਵੈ ਕਾਮ। ਰਹਾਉ। ਰੈਣ ਦਿਨਸ ਗੁਣ ਗਾਉ ਅਨੰਤਾ, ਗੁਰ ਪੂਰੇ ਕਾ ਨਿਰਮਲ ਮੰਤਾ। ਛੋੜੇ ਉਪਾਵ ਏਕ ਟੇਕ ਰਾਖੋ, ਮਹਾ ਪਦਾਰਥ ਅੰਮ੍ਰਿਤ ਰਸ ਚਾਖੋ। ਬਿਖਮ ਸਾਗਰ ਤੇਈ ਜਨ ਤਰੇ, ਨਾਨਕ ਜਾ ਕਉ ਨਦਰ ਕਰੇ। ਗਉੜੀ ਮਹੱਲਾ ਪੰਜਵਾਂ। ਹਿਰਦੈ ਚਰਨ ਕਮਲ ਪ੍ਰਭ ਧਾਰੇ, ਪੂਰੇ ਸਤਿਗੁਰ ਮੇਲੇ ਨਿਸਤਾਰੇ। ਗੋਵਿੰਦ ਗੁਣ ਗਾਵ ਮੇਰੇ ਭਾਈ, ਮੇਲੇ ਸਾਧੂ ਹਰੇ ਨਾਮ ਧਿਆਈ। ਰਹਾਉ। ਦੁਲਭ ਦੇਹ ਹੋਈ ਪਰਵਾਨ, ਸਤਿਗੁਰ ਤੇ ਪਾਇਆ ਨਾਮ ਨਿਸ਼ਾਨ। ਹਰਿ ਸਿਮਰਤ ਪੂਰਨ ਪਦ ਪਾਇਆ, ਸਾਧ ਸੰਗੇ ਭੈ ਭਰਮ ਮਿਟਾਇਆ। ਜਤ ਕਤ ਦੇਖਾਉ ਤਤ ਰਹਿਆ ਸਮਾਏ, ਨਾਨਕ ਦਾਸ ਹਰਿ ਕੀ ਸਰਣਾਏ। ਗਉੜੀ ਮਹੱਲਾ ਪੰਜਵਾਂ। ਗੁਰ ਜੀ ਕੇ ਦਰਸ਼ਨ ਕਉ ਬਲੇ ਜਾਉ, ਜਪੇ ਜਪੇ ਜੀਵਾ ਸਤਿਗੁਰ ਨਾਉ। ਪਾਰ ਬ੍ਰਹਮ ਪੂਰਨ ਗੁਰਦੇਵ, ਕਰੇ ਕਿਰਪਾ ਲਾਗੋ ਤੇਰੀ ਸੇਵ। ਰਹਾਉ। ਚਰਨ ਕਮਲ ਹਿਰਦੈ ਉਰ ਧਾਰੀ, ਮਨ ਤਨ ਧਨ ਗੁਰ ਪ੍ਰਾਨ ਆਧਾਰੀ। ਸਫਲ ਜਨਮ ਹੋਵੈ ਪਰਵਾਣ, ਗੁਰ ਪਾਰ ਬ੍ਰਹਮ ਨਿਕਟ ਕਰੇ ਜਾਣ। ਸੰਤ ਧੂਰੇ ਪਾਈਐ ਵਡਭਾਗੀ, ਨਾਨਕ ਗੁਰ ਭੇਟਤ ਹਰਿ ਸਿਉ ਲਿਵ ਲਾਗੀ। ਗਉੜੀ ਮਹੱਲਾ ਪੰਜਵਾਂ।
ਕਰੈ ਦੁਹ ਕਰਮ ਦਿਖਾਵੈ ਹੋਰ, ਰਾਮ ਕੀ ਦਰਗਹ ਬਾਧਾ ਚੋਰ। ਰਾਮ ਰਮੈ ਸੋਈ ਰਾਮਾਣਾ, ਜਲੇ ਥਲੇ ਮਹੀਅਲੇ ਏਕੋ ਸਮਾਣਾ। ਰਹਾਉ। ਅੰਤਰੇ ਵੇਖੋ ਮੋਖੇ ਅੰਮ੍ਰਿਤ ਸੁਣਾਵੈ, ਜਮਪੁਰੇ ਬਾਧਾ ਚੋਟਾ ਖਾਵੈ। ਅਨੇਕ ਪੜਦੇ ਮਹਿ ਕਮਾਵੈ ਵਿਕਾਰ, ਖਿਨ ਮਹਿ ਪ੍ਰਗਟ ਹੋਏ ਸੰਸਾਰ। ਅੰਤਰੇ ਸਾਚੇ ਨਾਮੇ ਰਸੇ ਰਤਾ, ਨਾਨਕ ਤਿਸੁ ਕਿਰਪਾਲ ਵਿਧਾਤਾ। ਗਉੜੀ ਮਹੱਲਾ ਪੰਜਵਾ। ਰਾਮ ਰੰਗ ਕਦੇ ਉਤਰੇ ਨ ਜਾਏ, ਗੁਰ ਪੂਰਾ ਜਿਸੁ ਦੇ ਬੁਝਾਏ। ਹਰਿ ਰੰਗੇ ਰਾਤਾ ਸੋ ਮਨੁ ਸਾਚਾ, ਲਾਲ ਰੰਗ ਪੂਰਨ ਪੁਰਖ ਵਿਧਾਤਾ। ਰਹਾਉ। ਸੰਤ ਸੰਗ ਬੈਸੇ ਗੁਣ ਗਾਏ, ਤਾ ਕਾ ਰੰਗ ਨ ਉਤਰੈ ਜਾਏ। ਬਿਨੁ ਹਰਿ ਸਿਮਰਨ ਸੁਖ ਨਹੀਂ ਪਾਇਆ, ਆਨ ਰੰਗ ਫੀਕੇ ਸਭ ਮਾਇਆ। ਗੋਰੇ ਰੰਗੇ ਸੇ ਭਏ ਨਿਹਾਲ, ਕਹੋ ਨਾਨਕ ਗੁਰ ਭਏ ਹੈ ਦਇਆਲ। ਗਉੜੀ ਮਹੱਲਾ ਪੰਜਵਾ।
ਸਿਮਰਤ ਸੁਆਮੀ ਕਿਲਵਿਖ ਨਾਸੇ, ਸੂਖ ਸਹਜ ਆਨੰਦ ਨਿਵਾਸੇ। RAM ਜਨਾ ਕਉ ਰਾਮ ਭਰੋਸਾ, ਨਾਮ ਜਪਤ ਸਭ ਮਿਟਿਓ ਅੰਦੇਸਾ। ਰਹਾਉ। ਸਾਧ ਸੰਗੇ ਕਛੁ ਭਉ ਨ ਪਰਾਤੀ, ਗੁਣ ਗੋਪਾਲ ਗਾਈਏ ਦਿਨ ਰਾਤੀ। ਕਰ ਕਿਰਪਾ ਪ੍ਰਭ ਬੰਧਨ ਛੋਟ, ਚਰਨ ਕਮਲ ਕੀ ਦੀਨੀ ਓਟ। ਕਹੋ ਨਾਨਕ ਮਾਨੇ ਭਈ ਪਰਤੀਤੇ, ਨਿਰਮਲ ਜਸੁ ਪੀਵ ਹੈ ਜਨ ਨੀਤੇ। ਗਉੜੀ ਮਹੱਲਾ ਪੰਜਵਾ। ਹਰਿ ਚਰਣੀ ਜਾ ਕਾ ਮਨੁ ਲਾਗਾ, ਦੂਖ ਦਰਦ ਭ੍ਰਮ ਤਾ ਕਾ ਭਾਗਾ। ਹਰਿ ਧਨ ਕੋ ਵਾਪਾਰੀ ਪੂਰਾ, ਜਿਸ ਹੈ ਨਿਵਾਜੇ ਸੋ ਜਾਨੁ ਸੂਰਾ। ਰਹਾਉ। ਜਾ ਕਉ ਭਏ ਕਿਰਪਾਲ ਗੁਸਾਈ, ਸੇ ਜਨ ਲਾਗੇ ਗੁਰ ਕੀ ਪਾਈ। ਸੂਖ ਸਹਜ ਸ਼ਾਂਤ ਆਨੰਦਾ, ਜਪੇ ਜਪੇ ਜੀਵੇ ਪਰਮਾਨੰਦਾ। ਨਾਮ ਰਾਸੇ ਸਾਧ ਸੰਗੇ ਖਾਟੀ, ਕਹ ਨਾਨਕ ਪ੍ਰਭੇ ਅਪਦਾ ਕਾਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।